ਜਿਹੜਾ ਮੇਰਾ ਘਰ ਵਾਲਾ ਹੈ, ਉਹ ਮੈਨੂੰ ਪ੍ਰੋਮਿਸ ਕਰ ਰਿਹਾ ਕਿ ਉਹ ਸਿੰਘ ਸਜ ਜਾਏਗਾ।
ਹਾਂਜੀ।
ਪਰ ਜਦੋਂ ਸਿੰਘ ਦਾ ਕੀ ਸਜਣਾ, ਪਹਿਲਾਂ ਹੀ ਉਹਨੂੰ ਟੌਰਚਰ ਕਰਕੇ ਉਸ ਬੱਚੀ ਨੂੰ ਇਹਨਾਂ ਨੇ
ਪਰ ਲੇਕਿਨ ਜਦੋਂ ਅਹ, ਉਹਨਾਂ ਨੇ ਕਿਹਾ ਨਾ ਵੀ ਮੀਟ ਬਣਾਓ ਤਾਂ ਅੰਡਾ ਬਣਾਓ, ਤਾਂ ਉਹ ਕਹਿੰਦੀ ਮੈਂ ਨਹੀਂ ਬਣਾ ਸਕਦੀ।
ਠੀਕ ਹੈ।
ਤਾਂ ਫਿਰ ਉਹਦੀ ਸੱਸ ਨੇ ਅੰਡਾ ਬਣਾ ਕੇ ਦਿੱਤਾ, ਕਹਿੰਦੀ ਆਪਣੇ ਘਰ ਵਾਲੇ ਨੂੰ ਦੇ ਦੀ। ਤਾਂ ਉਹ ਜਾ ਕੇ ਉਹਨੂੰ ਪਲੇਟ ਉਹਦੇ ਮੂਹਰੇ ਕੀਤੀ, ਉਹ ਕਹਿੰਦਾ ਮੈਂ ਨਹੀਂ ਖਾਣਾ।
ਕਿਉਂ?
ਉਹਨੇ ਖਾਧਾ ਨਹੀਂ, ਕਿਉਂਕਿ ਉਹ ਟਰਾਈ ਕਰ ਰਿਹਾ ਸੀ ਮੈਂ ਗਿਵ ਅਪ ਕਰ ਦੇਵਾਂ। ਫਿਰ ਉਹਦੀ ਸੱਸ ਕਹਿੰਦੀ ਹੁਣ ਤੂੰ ਆਪਣੇ ਘਰ ਵਾਲੇ ਦਾ ਅੰਡਾ ਛਡਾਤਾ, ਹੁਣ ਸਾਰੇ ਟੱਬਰ ਦਾ ਮੀਟ ਵੀ ਛਡਾ ਦੂੰਗੀ।
ਹਾਂ।
ਤਾਂ ਉਹ ਇਸ ਕਰਕੇ ਉਹਨਾਂ ਨੂੰ ਉਹ ਤੋਂ ਬਾਅਦ ਸਾਰਾ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕੀਤਾ ਕਿ ਨਣਾਨਾਂ ਜਿਹੜੀਆਂ ਸੀਗੀਆਂ ਉਹ ਜ਼ਿਆਦਾ ਤੰਗ ਕਰਦੀਆਂ ਸੀ ਪਹਿਲਾਂ। ਉਹਦੇ ਜ਼ਬਰਦਸਤੀ ਕੋਕਾ ਪਾਇਆ ਜਦੋਂ ਵਿਸਾਖੀ ਸੀ ਨਾ, ਉਹਦੇ ਉਹਦੇ ਜ਼ਬਰਦਸਤੀ ਕੋਕਾ ਪਾਇਆ ਉਹਦੇ।
ਇਹ ਵੀ- ਅਹ ਇਹਦੇ ਅਗਮਜੋਤ ਕੌਰ।
ਤੇ ਉਹ ਪਾਉਂਦੀ ਨਹੀਂ ਸੀ, ਕਹਿੰਦੀ ਮੈਂ ਸਿੱਖੀ ਦੇ
ਨਹੀਂ, ਜਦ ਕਿ ਸਾਡੇ ਸ- ਧਰਮ ਦੇ ਵਿੱਚ ਜਿਹੜਾ ਅ, ਨੱਕ ਵਿੰਨਣਾ ਜਾਂ ਕੰਨ ਵਿੰਨਣੇ ਇਹ ਵਰਜਿਤ ਹੈ।
ਉਹ ਜ਼ਬਰਦਸਤੀ ਪਾਇਆ।
ਵੀ ਨੱਕ ਕੰਨ ਨਹੀਂ ਵਿੰਨ ਸਕਦੀਆਂ ਸਿੱਖ ਬੱਚੀਆਂ ਚ। ਉਹਨਾਂ ਨੇ ਜ਼ਬਰਦਸਤੀ ਉਹਦਾ ਨੱਕ ਵਿੰਨਿਆ ਔਰ ਉਹਦੇ ਵਿੱਚ ਉਹਨਾਂ ਨੇ ਕੋਕਾ ਪਾਇਆ।
ਹਾਂਜੀ।
ਹੁਣ ਅ, ਲਲੀ ਸਾਹਿਬ, ਇਹਨੂੰ ਤਾਂ ਆਪਾਂ ਇਹ ਕਹਾਂਗੇ ਨਾ ਕਿ ਇੱਕ ਬੱਚੀ ਅ, ਕਿੱਥੋਂ ਉੱਠ ਕੇ ਤੁਹਾਡੇ ਧਰਮ, ਦੇਖੋ ਅ, ਮੈਂ ਤਾਂ ਇਸ ਗੱਲ ਨੂੰ ਅ, ਪੂਰਾ ਹਾਮੀ ਹਾਂ ਕਿ ਉਹ ਹਿੰਦੂ ਬੱਚੀ ਜਿਹੜੀ ਹੈ ਸਿੱਖ ਬਣੀ ਹੈ, ਇਹਦਾ ਮਤਲਬ ਕਿ ਉਹਦੇ ਜਜ਼ਬਾਤ ਜਜ਼ਬੇ ਇੰਨੇ ਮਜ਼ਬੂਤ ਹੋਣਗੇ, ਕਿਉਂਕਿ ਨਹੀਂ ਤਾਂ ਸਾਡੀਆਂ ਤਾਂ ਆਪਣੀਆਂ ਬੱਚੀਆਂ, ਮੈਨੂੰ ਮਾਫੀ ਦਿਓ ਜੇ, ਪਤਿਤ ਹੁੰਦੀਆਂ ਜਾ ਰਹੀਆਂ।
ਪਤਿਤ ਹੁੰਦੀਆਂ।
ਹੁਣ ਐਡੀ ਮਜ਼ਬੂਤ ਬੱਚੀ ਜਦੋਂ ਸਿੰਘਣੀ ਬਣੀ ਤੇ ਉਹਨੂੰ ਡੈਫੀਨੇਟਲੀ ਉਹਨੇ ਸਿੱਖਾਂ ਦੀਆਂ ਪਰੰਪਰਾਵਾਂ ਪੜ੍ਹੀਆਂ ਹੋਣਗੀਆਂ, ਡੈਫੀਨੇਟਲੀ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਪੜ੍ਹੇ, ਡੈਫੀਨੇਟਲੀ ਸਭ ਕੁਝ ਉਹਨੇ ਕੀਤਾ ਹੋਣਾ ਔਰ ਉਹਨੂੰ ਪਤਾ ਹੋਣਾ ਕਿ ਆ ਜਿਹੜੇ ਨੱਕ ਵਿੰਨਣੇ ਜਾਂ ਕੰਨ ਵਿੰਨਣੇ ਨੇ, ਇਹ ਸਾਡੀ ਪਰੰਪਰਾ ਦੇ ਵਿੱਚ ਹੈ ਨਹੀਂ ਹੈ। ਇਸ ਕਰਕੇ ਡੈਫੀਨੇਟਲੀ ਉਹਨੇ ਵਿਰੋਧ ਕੀਤਾ ਹੋਣਾ ਕਿ ਨਾਲ ਹੀ ਉਹਨੇ ਇਹ ਵੀ ਵਾਸਤਾ ਪਾਇਆ ਹੋਣਾ ਵੀ ਤੂੰ ਤੇ ਮੈਨੂੰ ਕਹਿੰਦਾ ਸੀ ਤੂੰ ਸਿੰਘ ਸਜੇਗਾ ਤੇ ਤੂੰ ਤੇ ਆਪ ਹੀ ਮੈਨੂੰ ਅਹ, ਪਤਾ ਨਹੀਂ ਕਿਹੜੇ ਪਾਸੇ ਤੋਰ ਰਿਹਾ।
ਵਿਰੋਧ। ਸਜੇਗਾ।